ਬੀਤੇ ਦਿਨਾਂ ਦੇ ਵਿੱਚ maldives ਤੇ Lakshadweep ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ Narendra modi ਦੀ Lakshadweep ਵਿੱਚ ਟੂਰਿਜ਼ਮ ਟ੍ਰਿਪ ਨੂੰ ਲੈ ਕੇ maldives ਸਰਕਾਰ ਦੇ ਕੁਝ ਮੰਤਰੀਆਂ ਵੱਲੋਂ ਵਿਵਾਦਿਤ ਬਿਆਨ ਸਾਹਮਣੇ ਆਏ ਨੇ। ਇਹਦੇ ਚੱਲਦਿਆਂ ਹੀ ਭਾਰਤ ਦੀ ਕਈ ਟਰੈਵਲ ਕੰਪਨੀਆਂ ਨੇ, ਜਿਵੇਂ ਕਿ ਈਜ਼ ਮਾਈ ਟ੍ਰਿਪ ਨੇ ਸਾਰੀ maldives ਦੀ ਬੁਕਿੰਗਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਡਿਲੀਟ ਹੋ ਚੁੱਕੇ ਟਵੀਟਸ ਦੇ ਵਿੱਚ ਇੱਕ ਮੰਤਰੀ ਨੇ ਤਾਂ ਮੋਦੀ ਨੂੰ ਕਲਾਊਨ ਯਾਨੀ ਕਿ ਜੋਕਰ ਤੱਕ ਕਿਹਾ ਹੈ ਤੇ maldives ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਭਾਰਤ ਕਦੇ ਵੀ ਬੀਚ ਟੂਰਿਜ਼ਮ ਦੇ ਵਿੱਚ maldives ਨੂੰ ਨਹੀਂ ਪਛਾੜ ਸਕਦਾ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ maldives ਦੇ ਟੂਰਿਜ਼ਮ ਵਿੱਚ ਭਾਰਤ ਨੇ ਟੌਪ ਕੀਤਾ ਸੀ ਅਤੇ ਕੋਵਿਡ ਤੋਂ ਬਾਅਦ ਭਾਰਤ ਦੇ ਸੈਲਾਨੀਆਂ ਕਰਕੇ ਹੀ maldives ਦੀ ਆਰਥਿਕ ਸਥਿਤੀ ਸੁਧਰੀ ਸੀ। ਹਾਲਾਂਕਿ ਸਾਰਿਆਂ ਦਾ ਮੰਨਣਾ ਇਹ ਹੈ ਕਿ maldives ਸਰਕਾਰ ਨੂੰ ਸਬਕ ਸਿਖਾਇਆ ਜਾਵੇ, ਲੇਕਿਨ ਆਪੋਜੀਸ਼ਨ ਦਾ ਮੰਨਣਾ ਹੈ ਕਿ ਇੱਦਾਂ ਕਰਕੇ ਭਾਰਤ ਆਪਣੇ ਕਰੀਬੀ ਰਾਸ਼ਟਰ ਨੂੰ ਦੁਸ਼ਮਣ ਬਣਾ ਸਕਦਾ ਹੈ। ਸੁਣਨ ਵਿੱਚ ਇਹ ਵੀ ਆ ਰਿਹਾ ਹੈ ਕਿ ਇਸ ਦੌਰਾਨ maldives ਦੇ ਪ੍ਰੈਜ਼ੀਡੈਂਟ ਚਾਈਨਾ ਦੇ ਪੰਜ ਦਿਨ ਦੇ ਦੌਰੇ ਤੇ ਜਾਣਗੇ। ਹੁਣ ਦੇਖਣਾ ਇਹ ਹੈ ਕਿ ਇਸ ਸਭ ਦਾ ਭਾਰਤ ਤੇ maldives ਦੇ ਰਿਸ਼ਤਿਆਂ ਤੇ ਕੀ ਅਸਰ ਪੈਂਦਾ ਹੈ। ਬੀਤੇ ਦਿਨਾਂ ਦੇ ਵਿੱਚ maldives ਤੇ Lakshadweep ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ Narendra modi ਦੀ Lakshadweep ਵਿੱਚ ਟੂਰਿਜ਼ਮ ਟ੍ਰਿਪ ਨੂੰ ਲੈ ਕੇ maldives ਸਰਕਾਰ ਦੇ ਕੁਝ ਮੰਤਰੀਆਂ ਵੱਲੋਂ ਵਿਵਾਦਿਤ ਬਿਆਨ ਸਾਹਮਣੇ ਆਏ ਨੇ। ਇਹਦੇ ਚੱਲਦਿਆਂ ਹੀ ਭਾਰਤ ਦੀ ਕਈ ਟਰੈਵਲ ਕੰਪਨੀਆਂ ਨੇ, ਜਿਵੇਂ ਕਿ ਈਜ਼ ਮਾਈ ਟ੍ਰਿਪ ਨੇ ਸਾਰੀ maldives ਦੀ ਬੁਕਿੰਗਸ ਨੂੰ ਰੱਦ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਡਿਲੀਟ ਹੋ ਚੁੱਕੇ ਟਵੀਟਸ ਦੇ ਵਿੱਚ ਇੱਕ ਮੰਤਰੀ ਨੇ ਤਾਂ ਮੋਦੀ ਨੂੰ ਕਲਾਊਨ ਯਾਨੀ ਕਿ ਜੋਕਰ ਤੱਕ ਕਿਹਾ ਹੈ ਤੇ maldives ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਭਾਰਤ ਕਦੇ ਵੀ ਬੀਚ ਟੂਰਿਜ਼ਮ ਦੇ ਵਿੱਚ maldives ਨੂੰ ਨਹੀਂ ਪਛਾੜ ਸਕਦਾ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ maldives ਦੇ ਟੂਰਿਜ਼ਮ ਵਿੱਚ ਭਾਰਤ ਨੇ ਟੌਪ ਕੀਤਾ ਸੀ ਅਤੇ ਕੋਵਿਡ ਤੋਂ ਬਾਅਦ ਭਾਰਤ ਦੇ ਸੈਲਾਨੀਆਂ ਕਰਕੇ ਹੀ maldives ਦੀ ਆਰਥਿਕ ਸਥਿਤੀ ਸੁਧਰੀ ਸੀ। ਹਾਲਾਂਕਿ ਸਾਰਿਆਂ ਦਾ ਮੰਨਣਾ ਇਹ ਹੈ ਕਿ maldives ਸਰਕਾਰ ਨੂੰ ਸਬਕ ਸਿਖਾਇਆ ਜਾਵੇ, ਲੇਕਿਨ ਆਪੋਜੀਸ਼ਨ ਦਾ ਮੰਨਣਾ ਹੈ ਕਿ ਇੱਦਾਂ ਕਰਕੇ ਭਾਰਤ ਆਪਣੇ ਕਰੀਬੀ ਰਾਸ਼ਟਰ ਨੂੰ ਦੁਸ਼ਮਣ ਬਣਾ ਸਕਦਾ ਹੈ। ਸੁਣਨ ਵਿੱਚ ਇਹ ਵੀ ਆ ਰਿਹਾ ਹੈ ਕਿ ਇਸ ਦੌਰਾਨ maldives ਦੇ ਪ੍ਰੈਜ਼ੀਡੈਂਟ ਚਾਈਨਾ ਦੇ ਪੰਜ ਦਿਨ ਦੇ ਦੌਰੇ ਤੇ ਜਾਣਗੇ। ਹੁਣ ਦੇਖਣਾ ਇਹ ਹੈ ਕਿ ਇਸ ਸਭ ਦਾ ਭਾਰਤ ਤੇ maldives ਦੇ ਰਿਸ਼ਤਿਆਂ ਤੇ ਕੀ ਅਸਰ ਪੈਂਦਾ ਹੈ। ਬੀਤੇ ਦਿਨਾਂ ਦੇ ਵਿੱਚ maldives ਤੇ Lakshadweep ਲਗਾਤਾਰ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ Narendra modi ਦੀ Lakshadweep ਵਿੱਚ ਟੂਰਿਜ਼ਮ ਟ੍ਰਿਪ ਨੂੰ ਲੈ ਕੇ maldives ਸਰਕਾਰ ਦੇ ਕੁਝ ਮੰਤਰੀਆਂ ਵੱਲੋਂ ਵਿਵਾਦਿਤ ਬਿਆਨ ਸਾਹਮਣੇ ਆਏ ਨੇ। ਇਹਦੇ ਚੱਲਦਿਆਂ ਹੀ ਭਾਰਤ ਦੀ ਕਈ ਟਰੈਵਲ ਕੰਪਨੀਆਂ ਨੇ, ਜਿਵੇਂ ਕਿ ਈਜ਼ ਮਾਈ ਟ੍ਰਿਪ ਨੇ ਸਾਰੀ maldives ਦੀ ਬੁਕਿੰਗਸ ਨੂੰ ਰੱਦ ਕਰ ਦਿੱਤਾ ਹੈ।
ਤੁਹਾਨੂੰ ਦੱਸ ਦਈਏ ਕਿ ਹੁਣ ਡਿਲੀਟ ਹੋ ਚੁੱਕੇ ਟਵੀਟਸ ਦੇ ਵਿੱਚ ਇੱਕ ਮੰਤਰੀ ਨੇ ਤਾਂ ਮੋਦੀ ਨੂੰ ਕਲਾਊਨ ਯਾਨੀ ਕਿ ਜੋਕਰ ਤੱਕ ਕਿਹਾ ਹੈ ਤੇ maldives ਦੇ ਪ੍ਰੈਜ਼ੀਡੈਂਟ ਦਾ ਕਹਿਣਾ ਹੈ ਕਿ ਭਾਰਤ ਕਦੇ ਵੀ ਬੀਚ ਟੂਰਿਜ਼ਮ ਦੇ ਵਿੱਚ maldives ਨੂੰ ਨਹੀਂ ਪਛਾੜ ਸਕਦਾ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ maldives ਦੇ ਟੂਰਿਜ਼ਮ ਵਿੱਚ ਭਾਰਤ ਨੇ ਟੌਪ ਕੀਤਾ ਸੀ ਅਤੇ ਕੋਵਿਡ ਤੋਂ ਬਾਅਦ ਭਾਰਤ ਦੇ ਸੈਲਾਨੀਆਂ ਕਰਕੇ ਹੀ maldives ਦੀ ਆਰਥਿਕ ਸਥਿਤੀ ਸੁਧਰੀ ਸੀ। ਹਾਲਾਂਕਿ ਸਾਰਿਆਂ ਦਾ ਮੰਨਣਾ ਇਹ ਹੈ ਕਿ maldives ਸਰਕਾਰ ਨੂੰ ਸਬਕ ਸਿਖਾਇਆ ਜਾਵੇ, ਲੇਕਿਨ ਆਪੋਜੀਸ਼ਨ ਦਾ ਮੰਨਣਾ ਹੈ ਕਿ ਇੱਦਾਂ ਕਰਕੇ ਭਾਰਤ ਆਪਣੇ ਕਰੀਬੀ ਰਾਸ਼ਟਰ ਨੂੰ ਦੁਸ਼ਮਣ ਬਣਾ ਸਕਦਾ ਹੈ। ਸੁਣਨ ਵਿੱਚ ਇਹ ਵੀ ਆ ਰਿਹਾ ਹੈ ਕਿ ਇਸ ਦੌਰਾਨ maldives ਦੇ ਪ੍ਰੈਜ਼ੀਡੈਂਟ ਚਾਈਨਾ ਦੇ ਪੰਜ ਦਿਨ ਦੇ ਦੌਰੇ ਤੇ ਜਾਣਗੇ। ਹੁਣ ਦੇਖਣਾ ਇਹ ਹੈ ਕਿ ਇਸ ਸਭ ਦਾ ਭਾਰਤ ਤੇ maldives ਦੇ ਰਿਸ਼ਤਿਆਂ ਤੇ ਕੀ ਅਸਰ ਪੈਂਦਾ ਹੈ।